ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਦੇ ਆਂ ਅਮਰੂਦ ਤੇ। ਜਿਸ ਤਰ੍ਹਾਂ ਬਹੁਤ ਸਾਰੇ ਵੀਰ ਭਾਈ ਪੁੱਛਦੇ ਆ ਵੀ ਇਸ ਤਰ੍ਹਾਂ ਦਾ ਫਲ ਹੋ ਕੇ ਅਮਰੂਦ ਦਾ ਜਿਹੜਾ ਡਿੱਗ ਪੈਂਦਾ, ਠੀਕ ਹੈ ਜੀ। ਇਹਦੇ ਜਿਹੜਾ ਡਿੱਗਣ ਦਾ ਕਾਰਨ ਹੈ, ਕਈ ਵਾਰੀ ਤਾਂ ਆਪਣਾ ਜਿਹੜਾ ਅਮਰੂਦ ਦਾ ਬੂਟਾ ਹੈ ਉਹ ਇਹੋ ਜਿਹੀ ਜਗ੍ਹਾ ਤੇ ਲੱਗਿਆ ਹੁੰਦਾ ਵੀ ਇਹਨੂੰ ਧੁੱਪ ਹੀ ਨਹੀਂ ਆਉਂਦੀ ਉਹਦੇ ਕਾਰਨ ਵੀ ਇਹ ਡਿੱਗ ਪੈਂਦਾ।
ਜੀ,
ਦੂਜਾ ਕਾਰਨ ਹੈਗਾ ਵੀ ਅਮਰੂਦ ਦਾ ਬੂਟਾ ਕਈ ਵਾਰ ਆਪਣੀ ਇਹੋ ਜਿਹੀ ਜਗ੍ਹਾ ਤੇ ਲੱਗਿਆ ਹੁੰਦਾ ਜਿੱਥੇ ਪਾਣੀ ਜ਼ਿਆਦਾ ਹੁੰਦਾ ਤੇ ਜਾਂ ਉਹਨੂੰ ਬਿਲਕੁਲ ਹੀ ਨਹੀਂ ਮਿਲਦਾ ਹੁੰਦਾ ਸੋਕੇ ਦੇ ਕਾਰਨ ਤੇ ਜ਼ਿਆਦਾ ਪਾਣੀ ਦੇ ਕਾਰਨ ਵੀ ਜਿਹੜਾ ਫਲ ਹੈ ਉਹ ਡਿੱਗ ਪੈਂਦਾ, ਠੀਕ ਹੈ ਜੀ।
ਜੀ।
ਜੇ ਆਪਾਂ ਗੱਲ ਕਰੀਏ ਵੀ ਅਮਰੂਦ ਨੂੰ ਜ਼ਿਆਦਾ ਤੋਂ ਜ਼ਿਆਦਾ ਫਲ ਕਿਸ ਤਰ੍ਹਾਂ ਆਵੇ ਤੇ ਡਿੱਗੇ ਨਾ, ਠੀਕ ਹੈ ਜੀ, ਉਹਦੇ ਵਾਸਤੇ ਸੁਣ ਲਓ ਵੀ ਇੱਕ ਤਾਂ ਜਿਹੜੀ ਅਮਰੂਦ ਦੀ ਹੈ, ਜਦੋਂ ਫਲ ਲੱਗ ਕੇ ਹਟ ਗਿਆ ਉਹਦੀ ਕਟਿੰਗ ਕਰਨੀ ਆ ਆਪਾਂ। ਜਿਸ ਤਰ੍ਹਾਂ ਝੁੰਡ ਬਣਦਾ, ਇੱਥੋਂ ਡਾਹਣੀਆਂ ਪਾਟਦੀਆਂ, ਇਸ ਜਗ੍ਹਾ ਤੋਂ, ਇਸ ਜਗ੍ਹਾ ਤੋਂ, ਇਸ ਜਗ੍ਹਾ ਤੋਂ ਅਮਰੂਦ ਆ ਜਿਹੜਾ ਉਹ ਆਪਾਂ ਕੱਟ ਦੇਣਾ ਫਰੂਟ ਤੋਂ ਬਾਅਦ, ਠੀਕ ਹੈ ਜੀ। ਇਹਨੂੰ ਨਵੀਆਂ ਡਾਹਣੀਆਂ ਆਉਣਗੀਆਂ ਤੇ ਜ਼ਿਆਦਾ ਫੁੱਲ ਤੇ ਜ਼ਿਆਦਾ ਫਲ ਲੱਗੂਗਾ, ਠੀਕ ਹੈ ਜੀ। ਇੱਕ ਆਪਾਂ ਅਮਰੂਦ ਨੂੰ ਦੇਸੀ ਰੇਹ ਆ ਜਿਹੜੀ ਉਹ ਜ਼ਰੂਰ ਪਾਉਣੀ ਹੈ ਤੇ ਇਹਦੇ ਵਿੱਚ ਆਪਾਂ ਪੋਟਾਸ਼ ਦੀ ਵਰਤੋਂ ਜ਼ਰੂਰ ਕਰਨੀ ਹੈ। ਅਮਰੂਦ ਦੇ ਵਿੱਚ ਪੋਟਾਸ਼ ਇਹਨੂੰ ਲਾਜ਼ਮੀ ਚਾਹੀਦਾ ਹੁੰਦਾ। ਪੋਟਾਸ਼ ਦੀ ਘਾਟ ਕਾਰਨ ਹੀ ਇਹਦੇ ਫਲ ਡਿੱਗਦੇ ਆ। ਜਿਹੜੀ ਆਪਾਂ ਖੇਤਾਂ ਦੇ ਵਿੱਚ ਪੋਟਾਸ਼ ਵਰਤਦੇ ਆ, ਉਹਦੀ ਵਰਤੋਂ ਥੋੜ੍ਹੀ ਜਿਹੀ ਪੋਟਾਸ਼ ਇਹਨੂੰ ਜ਼ਰੂਰ ਪਾਉਣੀ ਹੈ ਬੂਟੇ ਨੂੰ, ਤੇ ਉਹਦੇ ਕਾਰਨ ਪੋਟਾਸ਼ ਦੀ ਘਾਟ ਕਾਰਨ ਹੀ ਇਹਦਾ ਫਲ ਡਿੱਗਦਾ। ਤੇ ਮੇਨ ਕਾਰਨ ਹੁੰਦਾ ਇਹਦਾ ਧੁੱਪ ਨਾ ਆਉਣਾ ਜਾਂ ਜ਼ਿਆਦਾ ਪਾਣੀ ਲੱਗਣਾ ਜਾਂ ਬਿਲਕੁਲ ਨਾ ਲੱਗਣਾ, ਠੀਕ ਹੈ ਜੀ। ਤੇ ਜਦੋਂ ਅਮਰੂਦ ਨੂੰ ਇਸ ਤਰ੍ਹਾਂ ਦਾ ਫਲ ਆਇਆ ਹੋਵੇ ਉਦੋਂ ਇਹਨੂੰ ਇੱਕ ਤਾਂ ਇਹ 'ਤੇ ਯੂਰੀਆ ਦੀ ਵਰਤੋਂ ਬਿਲਕੁਲ ਨਹੀਂ ਆਪਾਂ ਕਰਨੀ, ਉਦੋਂ ਬਿਲਕੁਲ ਇਹ 'ਤੇ ਯੂਰੀਆ ਦੀ ਵਰਤੋਂ ਨਹੀਂ ਕਰਨੀ। ਜ਼ਿਆਦਾ ਥੋੜ੍ਹੀ ਯੂਰੀਆ ਪੈਣ ਦੇ ਨਾਲ ਵੀ ਇਹਦਾ ਫਲ ਡਿੱਗ ਪੈਂਦਾ, ਠੀਕ ਹੈ ਜੀ। ਇਹਨੂੰ ਪਕਾਉਣ ਵਾਸਤੇ ਥੋੜ੍ਹੀ ਪੋਟਾਸ਼ ਦੀ ਮਾਤਰਾ ਇਹਨੂੰ ਪਾਉਣੀ ਹੈ, ਪਾਣੀ ਦਾ ਤੇ ਧੁੱਪ ਦਾ ਖਾਸ ਖਿਆਲ ਰੱਖਣਾ, ਠੀਕ ਹੈ ਜੀ। ਤੇ ਜੇ ਆਪਣਾ ਅਮਰੂਦ ਗਮਲੇ ਦੇ ਵਿੱਚ ਲੱਗਿਆ ਤਾਂ ਉਹਦੇ ਵਾਸਤੇ ਜਿਹੜਾ ਹੈਗਾ 20 ਇੰਚੀ ਦਾ ਘੱਟ ਤੋਂ ਘੱਟ ਗਮਲਾ ਆਪਣਾ ਚਾਹੀਦਾ, ਫਿਰ ਇਹ ਗਰੋ ਕਰੂਗਾ, ਨਹੀਂ ਉਦੋਂ ਘੱਟ ਅਮਰੂਦ ਦਾ ਬੂਟਾ ਗਮਲੇ ਦੇ ਵਿੱਚ ਲਾਉਣ ਦਾ ਫਾਇਦਾ ਨਹੀਂ ਗਾ ਜੀ। ਇਹ ਸੀਗੀ ਅਮਰੂਦ ਬਾਰੇ ਜਾਣਕਾਰੀ ਜੀ। ਕਿਰਪਾ ਕਰਕੇ ਧਿਆਨ ਦਿਓ, ਇਹਨਾਂ ਗੱਲਾਂ ਦਾ ਧਿਆਨ ਰੱਖਿਓ। ਤੇ ਜੇ ਕਿਸੇ ਕੋਲੋਂ ਇਹਦੇ ਵਿੱਚ ਖਲ ਦੀ ਵਰਤੋਂ ਵੀ ਆਪਾਂ ਜ਼ਰੂਰ ਕਰਨੀ ਹੈ। ਥੋੜ੍ਹੀ ਜਿਹੀ ਸਰ੍ਹੋਂ ਦੀ ਖਲ ਲੈ ਕੇ ਨਾ ਮੰਨ ਕੇ ਚੱਲੋ ਐਡਾ ਬੂਟਾ ਹੈ, ਤਾਂ 2-3 ਕਿਲੋ ਖਲ ਘੋਲ ਕੇ ਬੂਟੇ ਦੀਆਂ ਜੜ੍ਹਾਂ ਪੋਲੀਆਂ ਕਰਕੇ ਇਹਦੇ ਚਾਰ ਚੁਫੇਰੇ ਸਰ੍ਹੋਂ ਦੀ ਖਲ ਆ ਜਿਹੜੀ ਪਾਉਣੀ ਹੈ, ਉਹਦੇ ਨਾਲ ਵੀ ਜਿਹੜਾ ਬੂਟੇ ਦੇ ਵਿੱਚ ਫਲ ਹੈ ਉਹ ਜ਼ਿਆਦਾ ਤੋਂ ਜ਼ਿਆਦਾ ਆਊਗਾ ਜੀ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ। ਕਿਰਪਾ ਕਰਕੇ ਜਿਹੜਾ ਸਾਡਾ ਚੈਨਲ ਹੈ ਉਹਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਜੀ।